ਨੇ ਪੂਰੇ ਪੌਰਸ਼ ਏਰੀਏ ਦੇ ਵਿੱਚ ਤੜਥੱਲੀ ਮਚਾਈ ਹੋਈ ਹੈ। ਜੀ ਹਾਂ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਰ ਵੀ ਲਗਜ਼ਰੀ ਹੈ ਤੇ ਇਲਾਕਾ ਵੀ ਪੌਰਸ਼ ਹੈ ਔਰ ਉਧਰੋਂ ਇਹ ਤੇਜ਼ ਰਫ਼ਤਾਰ ਕਾਰ ਨੇ ਪੂਰੀ ਅ, ਕਹਿ ਲਈਏ ਕਿ ਇਸ ਏਰੀਏ ਦੇ ਵਿੱਚ ਤੜਥੱਲੀ ਮਚਾਈ ਹੈ ਔਰ ਤੇਜ਼ ਰਫ਼ਤਾਰ ਦੱਸੀ ਜਾ ਰਹੀ ਹੈ। ਜਿੰਨੇ ਵੀ ਆਸ-ਪਾਸ ਦੇ ਲੋਕ ਸੀਗੇ, ਜਿੰਨੇ ਵੀ ਉੱਥੇ ਚਸ਼ਮਦੀਦ ਖੜੇ ਹੋਏ ਸੀਗੇ ਰਸਤੇ ਦੇ ਵਿੱਚ, ਤਾਂ ਸਾਰਿਆਂ ਨੇ ਕਿਹਾ ਕਿ ਰਫ਼ਤਾਰ ਇੰਨੀ ਕੁ ਜ਼ਿਆਦਾ ਤੇਜ਼ ਸੀਗੀ ਕਿ ਗੱਡੀ ਜਿਹੜੀ ਆ, Fortuner ਗੱਡੀ ਤੁਸੀਂ ਦੇਖ ਸਕਦੇ ਹੋ, ਉਹ ਕੰਟਰੋਲ ਨਹੀਂ ਹੁੰਦੀ ਤੇ ਬਿਜਲੀ ਵਾਲੇ ਖੰਭੇ ਦੇ ਉੱਪਰ ਜਿੱਥੇ ਟਰਾਂਸਫਾਰਮਰ ਲੱਗਿਆ ਹੁੰਦਾ ਹੈ, ਉਹਦੀਆਂ ਧੱਜੀਆਂ ਉਡਾ ਦਿੰਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਜਦੋਂ ਅ, ਇਸ ਟਰਾਂਸਫਾਰਮ ਦੇ ਨਾਲ ਜਾ ਕੇ ਲਗਜ਼ਰੀ ਕਾਰ ਟਕਰਾਉਂਦੀ ਹੈ ਤਾਂ ਇੰਨਾ ਕੁ ਜ਼ਿਆਦਾ ਖੜਾਕਾ, ਇੰਨਾ ਕੁ ਵੱਡਾ ਧਮਾਕਾ ਹੁੰਦਾ ਹੈ ਕਿ ਲੋਕ ਆਪਣੇ ਸ਼ੋਰੂਮਾਂ ਚੋਂ ਬਾਹਰ ਨਿਕਲ ਕੇ ਦੇਖਦੇ ਆ ਕਿ ਭਾਈ ਆਹ ਕੀ ਬਣ ਗਿਆ। ਤਾਂ ਤਸਵੀਰ ਦੇਖ ਸਕਦੇ ਹੋ, ਜਲੰਧਰ ਦਾ ਇਹ ਮਾਡਲ ਟਾਊਨ ਏਰੀਆ ਹੈ, ਕਾਫੀ ਪੌਰਸ਼ ਏਰੀਆ ਹੈ ਤੇ ਉੱਥੇ ਇੰਨੀ ਤੇਜ਼ ਰਫ਼ਤਾਰ ਦੇ ਨਾਲ ਕਾਰ ਅ, ਸ਼ਹਿਰ ਦੇ ਵਿੱਚ, ਉਸ ਏਰੀਆ ਦੇ ਵਿੱਚ ਚਲਾਉਣੀ, ਸਭ ਤੋਂ ਪਹਿਲਾਂ ਤਾਂ ਇਹਦੇ ਉੱਪਰ ਸਵਾਲ ਉੱਠਦੇ ਨੇ। ਔਰ ਦੂਸਰੀ ਗੱਲ ਹੈ ਕਿ ਅ, ਜਿਸ ਤਰੀਕੇ ਦੇ ਨਾਲ ਇਹ ਹੁਣ ਹਾਲ ਬਣਿਆ ਹੋਇਆ, ਟਰਾਂਸਫਾਰਮਰ ਹੀ ਉਡਾ ਦਿੱਤਾ ਗਿਆ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਨੀਚੇ Fortuner ਗੱਡੀ ਹੈ। ਅ, ਹਾਲਾਂਕਿ ਜਿਹੜਾ ਚਾਲਕ ਸੀਗਾ ਉਸ ਨੂੰ ਕਿਸੇ ਵੀ ਤਰੀਕੇ ਦਾ ਅ, ਅਜੇ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਨੁਕਸਾਨ ਨਹੀਂ ਹੋਇਆ। ਉਸ ਤੋਂ ਪਹਿਲਾਂ ਹੀ ਉਹਨੇ ਛਾਲ ਮਾਰ ਕੇ ਤੇ ਆਪਣਾ ਬਚਾਅ ਕਰ ਲਿਆ। ਪਰ ਜਦੋਂ ਹੀ ਇਹ ਟਰਾਂਸਫਾਰਮਰ ਦੇ ਨਾਲ ਗੱਡੀ ਜਾ ਕੇ ਵੱਜਦੀ ਹੈ ਤਾਂ ਉੱਪਰ ਧੂ ਕੇ ਹੀ ਲੈ ਜਾਂਦੀ ਹੈ, ਪੁੱਟਣਾ ਤਾਂ ਦੂਰ ਦੀ ਗੱਲ ਹੈ। Fortuner ਗੱਡੀ ਹੈ, ਟਰਾਂਸਫਾਰਮਰ ਵੀ ਜਿਹੜਾ ਆ ਉਹ ਲੱਦ ਕੇ ਐਂ ਲੱਗਦਾ ਕਿ ਜਿਵੇਂ Fortuner ਗੱਡੀ ਤੇ ਟਰਾਂਸਫਾਰਮਰ ਲੱਦਿਆ ਹੁੰਦਾ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਮਾਡਲ ਟਾਊਨ ਏਰੀਏ ਦੀ ਇਹ ਤਸਵੀਰ ਦੱਸੀ ਜਾਂਦੀ ਹੈ। ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਕਾਫੀ ਪੌਰਸ਼ ਏਰੀਆ ਇੱਥੇ, ਕਿਉਂਕਿ ਸਾਰੇ ਤੁਸੀਂ ਜਾਣਦੇ ਹੋ ਕਿ ਮਾਡਲ ਟਾਊਨ ਜਲੰਧਰ ਦਾ ਕਿੰਨਾ ਫੇਮਸ ਹੈ। ਤਾਂ ਇੰਨੀ ਕੁ ਤੇਜ਼ ਰਫ਼ਤਾਰ ਸੀ ਇਸ Fortuner ਗੱਡੀ ਦੀ ਕਿ ਜੋ ਹਾਲਾਤ ਹੁਣ ਬਣੇ ਆ, ਕਿਉਂਕਿ ਅ, ਇਹ ਇੰਨਾ ਸੌਖਾ ਕੰਮ ਨਹੀਂ ਹੈ ਕਿ ਟਰਾਂਸਫਾਰਮਰ ਇੰਨਾ ਛੇਤੀ ਚੁੱਕਿਆ ਜਾਵੇ। ਜੇ ਜੇਸੀਬੀ ਵੀ ਲੱਗੇ ਤਾਂ ਮੈਨੂੰ ਲੱਗਦਾ ਕਿ ਉਹਨੂੰ ਵੀ ਵੀਹ ਮਿੰਟ ਲੱਗਦੇ ਆ, ਪਰ ਇੱਥੇ ਤਾਂ Fortuner ਗੱਡੀ ਦਾ ਤਾਂ ਇੰਜ ਲੱਗਦਾ ਕਿ ਜਿਵੇਂ ਇਹ ਲੱਦ ਕੇ ਲੈ ਗਈ ਹੈ ਟਰਾਂਸਫਾਰਮਰ ਨਾਲ। ਦੇਖ ਸਕਦੇ ਹੋ ਤਸਵੀਰਾਂ, ਉਧਰੋਂ ਮੌਸਮ ਵੀ ਖਰਾਬ ਹੈ, ਨਿੱਕੀ ਨਿੱਕੀ ਕਣੀ ਦਾ ਮੀਂਹ ਜਿਹੜਾ ਆ ਉਹ ਪੈ ਰਿਹਾ ਹੈ ਔਰ ਦੂਸਰੇ ਪਾਸੇ ਇਹ Fortuner ਨੇ ਤੜਥੱਲੀ ਮਚਾਈ ਹੈ ਤੇ ਇਹ ਟਰਾਂਸਫਾਰਮਰ ਹੀ ਪੁੱਟ ਕੇ ਆਪਣੇ ਨਾਲ ਲੈ ਗਈ। ਔਰ ਇੰਨਾ ਕੁ ਵੱਡਾ ਧਮਾਕਾ ਹੋਇਆ, ਜਦੋਂ ਲੋਕਾਂ ਨੇ ਦੇਖਿਆ ਹੈ ਤੇ ਸ਼ੋਰੂਮ ਤੋਂ ਬਾਹਰ ਨਿਕਲੇ ਆ ਕਿ ਭਾਈ ਪਤਾ ਨਹੀਂ ਕੀ ਹੋ ਗਿਆ, ਐਡਾ ਵੱਡਾ ਧਮਾਕਾ ਜਿਹੜਾ ਉਹ ਪਹਿਲੀ ਵਾਰੀ ਅ, ਮਾਡਲ ਟਾਊਨ ਦੇ ਏਰੀਆ ਦੇ ਵਿੱਚ ਅਸੀਂ ਦੇਖਿਆ ਸੁਣਿਆ। ਪਰ ਜਦੋਂ ਹੀ ਬਾਹਰ ਨਿਕਲੇ ਆ ਸ਼ੋਰੂਮ ਤੋਂ ਤਾਂ Fortuner ਗੱਡੀ ਨੇ ਤਾਂ ਤਬਾਹੀ ਮਚਾਈ ਹੈ, ਟਰਾਂਸਫਾਰਮਰ ਆਪਣੇ ਉੱਪਰ ਹੀ ਲੱਦ ਕੇ ਲੈ ਗਈ ਹੈ ਛੱਤ ਤੇ। ਹਾਲਾਂਕਿ ਅ, ਖੁਸ਼ਕਿਸਮਤੀ ਵਾਲੀ ਗੱਲ ਇਹ ਰਹੀ ਹੈ ਕਿ ਜਾਨੀ ਨੁਕਸਾਨ ਚਾਲਕ ਦਾ ਨਹੀਂ ਹੋਇਆ। ਉਸ ਤੋਂ ਪਹਿਲਾਂ ਹੀ ਉਸਨੇ ਅ, ਦੱਸਿਆ ਜਾ ਰਿਹਾ ਕਿ ਅ, ਛਾਲ ਮਾਰ ਦਿੱਤੀ ਸੀ। ਔਰ ਜਿਹੜੇ ਚਸ਼ਮਦੀਦ ਸੀਗੇ ਉਹਨਾਂ ਦਾ ਇਹੀ ਕਹਿਣਾ ਕਿ ਰਫ਼ਤਾਰ ਤੇਜ਼ ਸੀ। ਹੁਣ ਸਵਾਲ ਤਾਂ ਉੱਠਦੇ ਹੈ, ਹੋ ਸਕਦਾ ਹੈ ਕਾਰਵਾਈ ਵੀ ਹੋਵੇ ਕਿ ਭਾਈ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਿੱਥੇ ਲਿਮਟ ਹੁੰਦੀ ਹੈ ਸਪੀਡ ਦੀ ਕਿ ਇੰਨੀ ਲਿਮਟ ਤੋਂ ਵੱਧ ਜਿਹੜਾ ਆ ਉਹ ਗੱਡੀ ਨਹੀਂ ਚਲਾ ਸਕਦੇ, ਕਿਉਂਕਿ ਇਹ ਭੀੜ ਭਾੜ ਵਾਲਾ ਇਲਾਕਾ ਹੈ। ਤਾਂ ਉਸ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇੰਨੀ ਰਫ਼ਤਾਰ ਤੇਜ਼ ਕਿਵੇਂ ਹੋ ਗਈ, ਪਹਿਲੀ ਗੱਲ ਤਾਂ ਇਹ। ਔਰ ਦੂਸਰੀ ਕਿ ਕੋਈ ਖਰਾਬੀ ਸੀ ਗੱਡੀ ਦੇ ਵਿੱਚ ਜਾਂ ਬੈਲੈਂਸ ਵਿਗੜ ਗਿਆ ਜਾਂ ਹੋਰ ਫਿਰ ਕੀ ਕਾਰਨ ਹੋ ਸਕਦਾ ਹੈ, ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਪਰ ਚਾਲਕ ਜਿਹੜਾ ਬਚਿਆ, ਉਸਨੇ ਛਾਲ ਮਾਰ ਕੇ ਆਪਣੇ ਆਪ ਨੂੰ ਬਚਾਇਆ। ਔਰ ਜਿਸ ਤਰੀਕੇ ਦੇ ਨਾਲ ਇਹ ਟਰਾਂਸਫਾਰਮਰ ਦੇ ਨਾਲ ਜਿਹੜੀ ਥੱਲੇ ਹੇਠਾਂ Fortuner ਲਗਜ਼ਰੀ ਗੱਡੀ ਹੈ, ਔਰ ਕਿ ਕਈ ਤਾਂ ਇਹਨੂੰ ਕਹਿ ਦਿੰਦੇ ਆ ਕਿ ਝੋਟੇ ਵਰਗੀ ਗੱਡੀ, ਇੰਨੀ ਪਾਵਰ ਹੁੰਦੀ ਹੈ, ਇੰਨੀ ਮਜ਼ਬੂਤ ਗੱਡੀ ਹੈ, ਔਰ ਵਾਕਿਆ ਮਜ਼ਬੂਤ ਹੀ ਹੈ ਜਿਹੜੀ ਟਰਾਂਸਫਾਰਮ ਪੁੱਟ ਕੇ ਨਾਲ ਹੀ ਲੈ ਗਈ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਹਦੇ ਵਿੱਚ ਕਰੰਟ ਵੀ ਆਇਆ ਹੋਵੇਗਾ, ਫਿਰ ਉਸ ਤੋਂ ਬਾਅਦ ਦੇ ਵਿੱਚ ਕਾਫੀ ਜੋਖਮ ਹੈ ਔਰ ਲੋਕਾਂ ਨੇ ਇਸ ਦੇ ਲਾਗੇ ਕਿਸੇ ਨੂੰ ਨਹੀਂ ਜਾਣ ਦਿੱਤਾ, ਕਿਉਂਕਿ ਬਿਜਲੀ ਵੀ ਆ ਰਹੀ ਸੀ। ਉਸ ਤੋਂ ਬਾਅਦ ਚ ਕਹਿ ਕੇ ਬਿਜਲੀ ਮਹਿਕਮੇ ਨੂੰ ਤਾਂ ਇੱਥੋਂ ਜਿਹੜੀ ਇਹ ਲਾਈਨ ਕਟਵਾਉਣੀ ਪਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਲੰਧਰ ਦੇ ਮਾਡਲ ਟਾਊਨ ਪੋਰਸ਼ ਏਰੀਆ ਹੈ ਕਾਫੀ, ਔਰ ਇਸ ਇਲਾਕੇ ਦੇ ਵਿੱਚ ਇਹ ਤੇਜ਼ ਰਫ਼ਤਾਰ Fortuner ਨੇ ਕਹਿਰ ਤੇ ਤਰਥੱਲੀ ਮਚਾਈ ਹੈ। ਬਿਜਲੀ ਦੇ ਖੰਭਿਆਂ ਸਮੇਤ ਟਰਾਂਸਫਾਰਮਰ ਵੀ ਜਿਹੜੇ ਹੈ ਉਹ ਪੁੱਟ ਦਿੱਤੇ ਗਏ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ। ਇਸ ਬਾਬਤ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ ਕਿ ਕਿਵੇਂ ਦੇਖਦੇ ਹੋ, ਇੰਨੀ ਤੇਜ਼ ਰਫ਼ਤਾਰ ਕਾਰ, ਉਹ ਵੀ ਪੋਰਸ਼ ਏਰੀਆ ਦੇ ਵਿੱਚ ਚਲਾਉਣੀ, ਕੀ ਇਹ ਸਹੀ ਹੈ? ਕਿਉਂਕਿ ਸ਼ਹਿਰ ਦੇ ਬਿਲਕੁਲ ਅੰਦਰ ਇਹ ਪੋਰਸ਼ ਏਰੀਆ ਹੈ, ਮਾਡਲ ਟਾਊਨ ਦਾ ਏਰੀਆ ਹੈ, ਇੱਥੇ ਇੰਨੀ ਤੇਜ਼ ਰਫ਼ਤਾਰ ਚਲਾਉਣੀ ਕਾਰ ਦੀ ਉਹ ਸਹੀ ਹੈ?